ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਹਾਂ। ਸਭ ਤੋਂ ਪਹਿਲਾਂ ਤਾਂ ਕਰ ਲਓ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਤੇ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ। ਜੁੜੇ ਰਹੋ ਜੇ ਮੇਰੀ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਅੱਜ ਦਿਓਰ ਭਰਜਾਈ ਦਾ ਕੰਜਰਖਾਨਾ, ਕਿੱਦਾਂ ਇਹਨਾਂ ਨੇ ਕੰਜਰਖਾਨਾ ਕੀਤਾ ਹੋਇਆ।
ਇੱਥੇ ਹੋਣਾ ਮੇਰੇ ਵਿਆਹ ਵਾਲਾ ਸੂਟ ਸ਼ਾਇਦ।
ਹਾਂ, ਸੂਟ ਆ, ਉਹ ਸ਼ੀਸ਼ੇ ਜਿਹਾ ਦਿਖਦਾ।
ਇੱਥੇ ਮੇਰੇ ਵਿਆਹ ਵਾਲਾ ਸੂਟ।
ਲੈ ਭਾਈ, ਸੂਟ ਅੱਜ ਨਿਕਲ ਰਹੇ ਆ ਖਜ਼ਾਨੇ।
ਹਾਂ, ਇਹ ਖਜ਼ਾਨਾ ਹੈ।
ਆਹੋ, ਚੱਲ ਇੱਕ ਤਮੰਨਾ ਬਾਈ ਸਾਰੀ ਉਮਰ ਦੀ ਯਾਦ ਹੁੰਦੀ ਹੈ ਇਹ।
ਹਾਂ, ਨਹੀਂ, ਖਜ਼ਾਨੇ ਦਾ ਖਜ਼ਾਨੇ ਦਾ ਬਹੁਤ।
ਹਾਂਜੀ, ਦੇਖ ਲਿਆ ਸਾਰਿਆਂ ਨੇ ਵੀਡੀਓ ਦੇ ਵਿੱਚ ਕਿਵੇਂ ਡਰਾਮਾ ਕਰੀ ਜਾਂਦੇ ਆ। ਕੱਪੜਾ ਲੀੜਾ ਕੱਢਿਆ ਉਹਨਾਂ ਨੇ ਤੇ ਇਹ ਚੱਕ ਕੇ ਕੈਮਰਾ ਆ ਗਿਆ। ਇਹਨੇ ਪੱਦ ਸੁੰਘਣੇ ਜਨਾਨੀਆਂ ਦੇ, ਭਰਜਾਈ ਬਿਨਾਂ ਇਹ ਤੋਂ ਰਿਹਾ ਨਹੀਂ ਜਾਂਦਾ, ਇਹ ਆ ਗਿਆ ਕੋਲੇ। ਹੁਣ ਢੂਏ 'ਚ ਹੀ ਕੈਮਰਾ ਦੇਈ ਜਾਊਗਾ ਇਹਨਾਂ ਦੇ, ਢੂਏ 'ਚ ਹੀ ਦੇਈ ਜਾਊਗਾ। ਕਹਿੰਦੀ ਮੇਰੇ ਵਿਆਹ ਵਾਲਾ ਸੂਟ ਆ, ਕਹਿੰਦਾ ਹਾਂ ਹਾਂ, ਸ਼ੀਸ਼ੇ 'ਚ ਚਮਕੀ ਜਾਂਦੇ ਆ। ਅੱਜ ਕਹਿੰਦਾ ਖਜ਼ਾਨੇ ਨਿਕਲੀ ਜਾਂਦੇ ਆ। ਖਜ਼ਾਨੇ ਕੀ ਤੇਰੇ ਪਿਓ ਦਾ ਸਿਰ ਰੱਖਿਆ ਇਹਦੇ 'ਚ ਉਹਨੇ, ਸੂਟ ਹੀ ਆ ਉਹ। ਉਹ ਕਹਿੰਦੀ ਜੀ ਇਹ ਵੀ ਰੱਖਣਾ ਪੈਂਦਾ, ਸ਼੍ਰੀਮਤੀ ਬੋਲਦੀ ਆ। ਕੀ ਸੂਟ ਤੂੰ ਕੀ ਦਿਖਾਉਣ ਲੱਗਿਆ ਸੀ ਵੀਡੀਓ ਦੇ ਵਿੱਚ? ਜੋ ਪਾਟਿਆ ਲੀਰ ਕੱਪੜਾ ਤੁਹਾਡਾ ਤੁਸੀਂ ਕੱਢੀ ਜਾਂਦੇ ਆ, ਤੂੰ ਕੈਮਰਾ ਲੈ ਕੇ ਖੜ ਗਿਆ ਗਾ। ਬੱਚਿਆਂ ਦੇ ਕੱਪੜੇ ਆ ਉਹ ਕੱਢੀ ਜਾਂਦੀਆਂ ਉਹ। ਕਹਿੰਦਾ ਇੰਨਾ ਕੁਛ ਕੱਢੀ ਬੈਠੀਆਂ ਅੱਜ, ਮੈਨੂੰ ਤਾਂ ਕੋਈ ਖਾਸ ਵਿੱਚ ਦਿਸਿਆ ਨਹੀਂ ਹੈਗਾ। ਸਫਾਈ ਹੁੰਦੀ ਆ ਦੀਵਾਲੀ ਦੀ, ਉਹ ਕਰੀ ਜਾਂਦੀਆਂ। ਤੂੰ ਵੀ ਮਰ ਲਾ, ਕਰ ਲਾ ਕੁਛ, ਤੂੰ ਕੈਮਰਾ ਚੱਕ ਕੇ ਤੁਰਿਆ ਫਿਰਦਾ, ਕੋਈ ਹੋਰ ਕੰਮ ਕਰ, ਇਹਨੂੰ ਹੈ ਨੀਗਾ। ਆਏਂ ਨਹੀਂ ਭਰਾ ਦੇ ਨਾਲ ਖੇਤੀ ਦਾ ਕੰਮ ਕਰ ਲਾ, ਮਾਲ ਡੰਗਰ ਦਾ ਕਰ ਲਾ, ਜਨਾਨੀਆਂ ਦੇ ਪੱਦ ਹੀ ਸੁੰਘੀ ਜਾਂਦਾ ਸਾਰਾ ਦਿਨ ਇਹ, ਏਡਾ ਕੰਜਰ ਆ। ਭਰਜਾਈ ਦਾ ਤਾਂ ਇਹ ਖਹਿੜਾ ਹੀ ਨਹੀਂ ਛੱਡਦਾ। ਉਹਦੇ ਵੱਲੋਂ ਇਹਦਾ ਖਹਿੜਾ ਛੁੱਟਿਆ ਤੇ ਭਰਜਾਈ ਦੇ ਦਾਲੇ ਦਾਲੇ ਆ ਹੁਣ। ਉਹ ਤਾਂ ਉੱਥੇ ਪਿੰਡ ਬੈਠੀ ਆ, ਚਲੋ ਇਹ ਆਪਦਾ ਕਰੀ ਜਾਂਦੇ ਆ ਟਾਈਮ ਪਾਸ ਜਿਹੜਾ ਚੱਲੀ ਜਾਂਦਾ ਇਹਨਾਂ ਦਾ। ਦੱਸੂਗੀ ਤੈਨੂੰ ਆ ਕੇ ਉਹ ਜਦੋਂ ਇੱਥੇ ਆ ਗਈ। ਹੁਣ ਤਾਂ ਦਾਦੋ ਵੀ ਦੰਦ ਕੱਢਦੀ ਆ ਨਾ, ਪਤਾ ਤਾਂ ਦਾਦੋ ਨੂੰ ਵੀ ਉਹਦੇ ਆਈ ਤੋਂ ਲੱਗਣਾ, ਬੋਲਤੀ ਬੰਦ ਹੋ ਜਾਂਦੀ ਆ ਜਦੋਂ ਉਹ ਬੋਲਦੀ ਆ। ਓਨਾ ਚਿਰ ਹੀ ਇਹਨੂੰ ਖੁੱਲ੍ਹ ਮਿਲੀ ਆ। ਕੋਈ ਹਾਲ ਨਹੀਂ ਇਹਨਾਂ ਦਾ, ਐਡੇ ਗੰਦੇ ਬੰਦੇ ਆ, ਹਰ ਇੱਕ ਚੀਜ਼ ਦੀ ਕਲਿੱਪ ਲੈ ਲੈਂਦੇ ਆ, ਹਰ ਇੱਕ ਚੀਜ਼ ਦੀ ਕਲਿੱਪ ਲੈ ਲੈਂਦੇ ਆ। ਦਫਾ ਹੋ ਜਾ, ਮਰ ਜਾ, ਤੂੰ ਕੋਈ ਕੰਮ ਕਾਰ ਕਰ ਲਾ ਚੱਜ ਦਾ। ਕਿਉਂ ਇਹਨਾਂ ਦੇ ਵਿੱਚ ਚੱਕੀ ਫਿਰਦਾ ਕੈਮਰਾ? ਜਾਂ ਕੋਈ ਇਹਨਾਂ ਨਾਲ ਹੀ ਸਾਫ਼ ਸਫਾਈ ਕਰਾ ਦੇ। ਹੋਰ ਤਾਂ ਕੰਮ ਤੂੰ ਕਰਨੇ ਨਹੀਂ, ਜਨਾਨੀਆਂ ਵਾਲੇ ਕਰਨੇ, ਜਨਾਨਾ ਹੈਗਾ ਤੇ ਜਨਾਨੀਆਂ ਵਾਲੇ ਕਰੀ ਚੱਲ ਇਹਨਾਂ ਦੇ ਨਾਲ। ਆਹ ਵੇਖੋ ਜੀ ਕੀ ਕੱਢਿਆ ਪਿਆ, ਆਹ ਕੀ ਕੱਢਿਆ ਪਿਆ, ਉਹੀ ਕੱਪੜਾ ਲੀੜਾ। ਕੀ ਸਾਨੂੰ ਤੂੰ ਦਿਖਾਉਣ ਲੱਗਿਆ ਸੀ ਇਹਨਾਂ ਚੀਜ਼ਾਂ ਦੀ ਖਾਸੀਅਤ? ਸਾਨੂੰ ਤਾਂ ਕੋਈ ਖਾਸ ਲੱਗਿਆ ਨੀਗਾ। ਕੀ ਸੂਟ ਆ ਉਹਨੇ ਬੈਗ ਜਿਹੇ 'ਚ ਪੈਕ ਕਰਕੇ ਰੱਖ ਲਿਆ, ਤੂੰ ਆਖਿਆ ਖਜ਼ਾਨਾ ਖੋਦ ਲਿਆ।
ਇਹਦੀ ਕੀ ਟੂਮਾ ਛੱਲੇ ਇਹਨੇ ਖੋਦਣ ਨੂੰ ਰੱਖ ਲਏ ਸੀਗੇ, ਜਾਂ ਕੋਈ ਪੈਸੇ ਰੱਖ ਲਏ ਹੋਣੇ ਦਾਦੋ ਨੇ। ਪੈਸੇ ਤਾਂ ਦਾਦੋ ਨੂੰ ਕੋਈ ਊਂ ਹੀ ਨਹੀਂ ਦਿੰਦਾ, ਮੰਗਦੀ ਰਹਿੰਦੀ ਆ, ਫਲਾਨਾ ਆਪਾਂ ਕਰ ਲਈਏ ਜੀ, ਰੀਬਨ ਕੱਟ ਲਈਏ, ਉਹ ਕਰ ਲਈਏ, ਉਹ ਕਰ ਲਈਏ। ਪੈਸਾ ਤੈਨੂੰ ਮਿਲਦਾ ਨਹੀਂ, ਬਸ ਆਹ ਕੱਪੜਾ ਲੀੜਾ ਆ ਬੈਗਾਂ ਦੇ ਵਿੱਚ ਪਾ ਪਾ ਰੱਖੀ ਜਾਂਦੀ ਆ, ਤੇ ਤੂੰ ਆਖੀ ਨਾ ਖਜ਼ਾਨੇ ਖੋਦ ਲਏ। ਕਿਹੜੇ ਖਜ਼ਾਨੇ ਇਹਨੇ ਖੋਲ੍ਹੇ ਆ? ਮੈਨੂੰ ਤਾਂ ਦਿਸਦੇ ਨਹੀਂ ਗੇ ਖਜ਼ਾਨੇ ਖੋਦੀ ਬੈਠੀ ਇਹ ਇੱਥੇ।
ਮੈਂ ਕਿੰਨਾ ਸਮਾਨ ਬੈੱਡ 'ਚ ਸਾਂਭਤਾ
ਇੰਨਾ ਕਾਬੂ ਕਰਿਆ ਪਤਾ ਬੈਠੇ ਹੈ।
ਹੋਰ
ਬੱਲੇ, ਮੈਂ ਕਹਿੰਦਾ ਹਜੇ ਉਰਲਾ ਖੁੱਲਣਾ ਹੁਣ, ਇੱਕੇ ਖੁੱਲਿਆ ਕਿ ਦੋਹੇ ਖੁੱਲਣੇ?
ਦੋਵੇਂ ਖੋਲਤੇ ਮੈਂ।
ਦੋਹੇ ਖੋਲੇ ਪਕਾਈਆਂ।
ਅੱਛਾ, ਬੱਲੇ
ਪਹਿਲਾਂ ਮੈਂ ਝਾੜ ਦਿੱਤਾ, ਫਿਰ ਮੈਂ ਕਿਹਾ ਹੁਣ ਕਿਉਂਕਿ ਨਿਆਣਿਆਂ ਦੇ ਕੱਪੜੇ ਵੀ ਹੋ ਜਾਂਦੇ ਆ ਛੋਟੇ ਛੋਟਿਆਂ ਦੇ, ਫਿਰ ਆਪਣੇ ਸਿਆਲੇ ਵਾਲੇ ਸਾਰੇ ਬੈੱਡ 'ਚ ਰੱਖੇ ਹੋਏ ਆ।
ਹਾਂ।
ਮੈਂ ਰਜਾਈਆਂ, ਦੋ
ਬੱਲੇ,
ਹੋਰ।
ਰਜਾਈਆਂ ਰੱਖੀਆਂ ਹੋਈਆਂ ਛਾੜ ਚੜਾ ਕੇ।
ਹੂੰ।
ਲੈ।
ਉਹ
ਆਪਾਂ ਵੇਖ ਹੀ ਲਿਆ ਕਿ ਕਿਵੇਂ ਭੌਂਕੀ ਜਾਂਦੀ ਆ। ਉਹ ਕਹਿੰਦਾ ਕਿ ਖਲਾਰਾ ਕਿੰਨਾ ਪਿਆ ਪਿਆ। ਉਹ ਕਹਿੰਦੀ ਫਿਰ ਆਪਣੇ ਕੱਪੜੇ ਸੀ ਨਾ, ਆਪਣੇ ਦਾ ਕੀ ਮਤਲਬ ਹੋਇਆ ਫਿਰ? ਇਹ ਇਹਦੇ ਵੀ ਕੱਪੜੇ ਨਾਲ ਹੀ ਆਪਦੇ ਖਸਮ ਦੇ ਰੱਖਦੀ ਆ, ਖਸਮ ਦੇ ਤਾਂ ਰੱਖਣੇ ਰੱਖਣੇ, ਇਹਦੇ ਵੀ ਰੱਖੀ ਜਾਂਦੀ ਆ। ਨਾ ਇਹਨੂੰ ਕੋਈ ਭਾਜੀ ਬੋਲਦੀ, ਨਾ ਇਹ ਵੀਰ ਜੀ ਬੋਲਦੀ ਆ, ਆਪਣੇ ਆਪਣੇ ਕਰੀ ਜਾਂਦੀ ਆ। ਗਿਟਮਿਟ ਤਾਂ ਇਹਨਾਂ ਦੀ ਪੂਰੀ ਹੋਈ ਪਈ ਆ, ਹੁਣ ਤਾਂ ਕੁਛ ਜ਼ਿਆਦਾ ਹੀ ਹੋ ਗਈ ਹੋਣੀ ਆ। ਬਸ ਇੱਕ ਸ਼੍ਰੀਮਤੀ ਨਹੀਂ ਇਹਨਾਂ ਦਾ ਖਹਿੜਾ ਛੱਡਦੀ, ਉਹੀ ਕਦੇ ਇੱਧਰ ਜਾ ਵੜਦੀ ਉਹਦੇ ਨਾਲ, ਕਦੇ ਇੱਧਰ ਜਾ ਵੜਦੀ ਆ। ਇਹ ਤਾਂ ਕੈਮਰਾ ਚੱਕ ਕੇ ਉਹਦੇ ਢੂਏ 'ਚ ਹੀ ਦੇਈ ਆਉਂਦਾ ਦਾਦੋ ਦੇ। ਪਤਾ ਤਾਂ ਇਹਨਾਂ ਨੂੰ ਉਦੋਂ ਲੱਗਣਾ ਜਦੋਂ ਉਹਨੇ ਹਿੱਪੋ ਜੀ ਨੇ ਦੇਖ ਲਿਆ ਉੱਥੇ ਬੈਠੀ ਨੇ ਵੀ ਇਹ ਕੀ ਕੰਜਰਖਾਨਾ ਕਰੀ ਜਾਂਦੇ ਆ। ਆਹ ਕੱਪੜੇ ਆ, ਉਹ ਕੱਪੜੇ ਆ, ਕੀ ਤੂੰ ਕੈਮਰਾ ਚੱਕ ਕੇ ਦਿਖਾਈ ਜਾਂਦਾ ਹੈਗਾ? ਹੁਣ ਉਹ ਕਹਿੰਦੀ ਆਖੇ ਪੱਖੀਆਂ ਮੇਰੀ ਦਾਦੀ ਨੇ ਬਣਾਈਆਂ ਤੇ ਮੇਰੀ ਭੂਆ ਨੇ ਬਣਾਈਆਂ। ਤੂੰ ਕੀ ਸਿਰ ਜਾਂਦਿਆਂ ਦਾ ਕਰਦੀ ਰਹੀ? ਪੱਖੀਆਂ ਉਹ ਬਣਾਉਂਦੀਆਂ ਸੀਗੀਆਂ, ਤੂੰ ਕੀ ਕੀਤਾ? ਤੂੰ ਤਾਂ ਮੈਨੂੰ ਲੱਗਦਾ ਖਿੜਖੜ ਦੰਦ ਜਿਹੀ ਕੱਢਦੀ ਰਹੀ ਹੋਏਗੀ, ਹੁਣ ਵੀ ਇਹੀ ਹਾਲ ਆ ਤੇਰਾ। ਕੰਮ ਕਾਰ ਤਾਂ ਮੈਨੂੰ ਲੱਗਦਾ ਤੂੰ ਵੀ ਨਹੀਂ ਕਰਦੀ ਕੋਈ। ਸ਼੍ਰੀਮਤੀ ਸਾਰਾ ਕੰਮ ਕਰਦੀ ਆ, ਜਵਾਕ ਜੇ ਵੀ ਤੇਰੇ ਉਹੀ ਸਾਂਭਦੀ, ਤੂੰ ਤਾਂ ਜੰਮ ਕੇ ਸਿੱਟ ਤੇ। ਉਹ ਕਰੀ ਜਾਂਦੀ ਆ ਕੰਮ, ਤੁਸੀਂ ਭਕਾਈ ਮਾਰੀ ਜਾਂਦੇ ਆ। ਤੁਸੀਂ ਤਾਂ ਬਸ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਗਏ ਆ, ਬੁੜੀ ਨੇ ਤੁਹਾਨੂੰ ਛੱਡਤਾ ਵੀ ਇਹ ਕੁਛ ਕਰ ਲਿਆ ਕਰਿਓ। ਇੱਕ ਸਤਿ ਸ੍ਰੀ ਅਕਾਲ ਨਾ ਬੁਲਾਇਆ ਕਰੋ, ਅੱਕੇ ਪਏ ਆ ਲੋਕ ਤੁਹਾਡੀ ਸਤਿ ਸ੍ਰੀ ਅਕਾਲ ਤੋਂ। ਕੋਈ ਚੱਜ ਦੀ ਗੱਲ ਕਰਨੀ ਹੁੰਦੀ ਆ ਤਾਂ ਕਰ ਲਿਆ ਕਰੋ ਕੈਮਰੇ ਅੱਗੇ, ਤੇ ਨਹੀਂ ਰਹਿਣ ਦਿਆ ਕਰੋ, ਚੁੱਪ ਹੀ ਠੀਕ ਆ ਤੁਸੀਂ। ਕਹਿੰਦੀ ਮੱਖੀ ਤੋਪਾ ਜਾਂ ਮੈਨੂੰ ਤਾਂ ਪਤਾ ਹੈਗਾ, ਤੈਨੂੰ ਹੋਰ ਕੀ ਪਤਾ ਹੋਣਾ ਜਦ ਤੂੰ ਕੁਛ ਕਰਿਆ ਹੀ ਨਹੀਂ, ਚੱਜ ਤਾਂ ਤੈਨੂੰ ਕਾਸੇ ਦਾ ਹੈ ਨਹੀਂਗਾ। ਬਾ ਆਹੀ ਕੰਜਰਖਾਨੇ ਕੀਤੇ, ਆਹੀ ਹੁਣ ਕਰੀ ਜਾਨੀ। ਜਦੋਂ ਦੀ ਹਿੱਪੋ ਜੀ ਆ ਗਈ ਆ, ਉਹਨੇ ਸਾਰੇ ਲੱਛਣ ਤੁਹਾਨੂੰ ਸਿਖਾਤੇ ਆ ਕਰਨੇ ਵੀ ਐਂ ਕੈਮਰੇ ਅੱਗੇ ਆ ਕੇ ਬੋਲੀ ਜਾਇਆ ਕਰੋ, ਬਸ ਬਕ ਬਕ ਕਰੀ ਜਾਨੀ ਆ। ਸਾਰਾ ਟੱਬਰ ਇੱਕੋ ਲੀਹ ਤੇ ਹੀ ਤੁਰ ਪਿਆ ਤੁਹਾਡਾ, ਇੱਕੋ ਹੀ ਕੰਜਰਖਾਨਾ ਕਰਨ ਲੱਗ ਗਏ ਬੰਦੇ ਬੁੜੀਆਂ ਸਾਰੇ, ਕੋਈ ਹੋਰ ਤਾਂ ਹੈ ਨਹੀਂ ਤੁਹਾਨੂੰ ਕੰਮ। ਚਲੋ ਅੱਗੇ ਦੇਖਦੇ ਆਂ ਕੀ ਕਰਦੇ ਆ ਫੇਰ ਇਹ।
ਅੱਛਾ।
ਅਸੀਂ ਕਿਸੇ ਨੇ ਫਰਾਕ ਨਹੀਂ ਲਿਆਂਦੀ, ਸਾਰੇ ਮੁੰਡਿਆਂ ਵਾਲੇ ਕੱਪੜੇ ਲਿਆਉਂਦੇ ਰਹੇ।
ਹੂੰ।
ਰੱਜੀ ਦੀਦੀ ਕਹਿੰਦੀ ਮੈਂ ਹੀ ਲੈ ਕੇ ਜਾਵਾਂ ਇੱਕ ਫਰਾਕ। ਰੱਜੀ ਦੀਦੀ ਲੈ ਕੇ ਆਈ ਸੀਗੀ ਪਹਿਲੀ ਫਰਾਕ ਆ ਨੂਰ ਦੀ।
ਹਾਂ ਹਾਂ, ਆਹੋ, ਇਹ ਤਾਂ ਹੈ।
ਮੈਂ ਕਿਹਾ ਹਰਗੁਣ ਨੂੰ ਪਾਉਂਗੀ ਗਾਂ ਸਿਆਲੇ 'ਚ, ਹਰਗੁਣ ਵਾਸਤੇ ਕੱਢੀ। ਮੈਂ ਕਿਹਾ ਧੋ ਧੋ ਕੇ ਰੱਖਦੀ ਆ, ਫਿਰ ਜ਼ਿਆਦਾ ਸਿਆਲ ਠੰਡ ਹੋ ਜਾਣੀ ਨਾ, ਫਿਰ ਇਨਰ ਵਗੈਰਾ ਪਾ ਕੇ
ਨਹੀਂ, ਗੱਲ ਆਇਆ ਮੁੰਡੇ ਵਾਲੇ ਤਾਂ ਅਹ, ਜ਼ਰੂਰੀ ਨਹੀਂ ਵੀ ਮੁੰਡੇ ਵਾਲੇ, ਨਿਆਣੇ ਤਾਂ ਚਲੋ ਕੱਪੜੇ ਚਾਹੇ ਮੁੰਡੇ ਵਾਲੇ ਹੋਵੇ ਚਾਹੇ ਕੁੜੀ ਵਾਲੇ ਪਈ ਜਾਣ।
ਚੱਲ ਜਾਂਦੇ ਆ। ਪਰ ਫਿਰ
ਹਾਂ ਜਾਣੀ।
ਵੇਖ ਲਿਆ ਆਪਾਂ ਕੀ ਕਰੀ ਜਾਂਦੇ ਆ ਲੱਛਣ ਇਹ। ਉਹ ਕਹੀ ਜਾਂਦੀ ਇੱਕ ਹੀ ਫਰਾਕ ਸੀਗੀ ਮੇਰੀ ਕੁੜੀ ਦੀ, ਤਾਂ ਸਾਰੇ ਕੱਪੜੇ ਹੀ ਮੁੰਡਿਆਂ ਵਾਲੇ ਸੀਗੇ। ਤੇ ਜਦੋਂ ਸ਼੍ਰੀਮਤੀ ਭਾਲਦੀ ਮੁੰਡਾ ਸੀ ਤੇ ਕੱਪੜੇ ਮੁੰਡਿਆਂ ਵਾਲੇ ਹੀ ਹੋਣੇ ਸੀ। ਤੇਰੇ ਵਾਰੀ ਵੀ ਆਹੀ ਕੰਜਰਖਾਨਾ ਸੀ, ਆਹੀ ਕੰਜਰਖਾਨਾ ਹੋਣਾ ਇਹਨਾਂ ਦਾ।
ਹਿੱਪੋ ਵਾਰੀ ਵੀ ਇਹ ਮੁੰਡਾ ਮੁੰਡਾ ਹੀ ਕਰੀ ਗਏ, ਸਾਰੇ ਕੱਪੜੇ ਇਹਨਾਂ ਨੇ ਮੁੰਡਿਆਂ ਵਾਲੇ ਖਰੀਦੇ, ਤੇਰੇ ਵਾਰੀ ਵੀ ਮੁੰਡਿਆਂ ਵਾਲੇ ਖਰੀਦੇ। ਇਹਨਾਂ ਦੀਆਂ ਤਾਂ ਆਸਾਂ ਤੇ ਹੀ ਪਾਣੀ ਫਿਰ ਗਿਆ, ਤੇਰੇ ਵੀ ਕੁੜੀ ਆ ਗਈ ਤੇ ਉਹਦੇ ਵੀ ਕੁੜੀ ਆ ਗਈ। ਹੁਣ ਤਾਂ ਬਸ ਇਹ ਇੱਕ ਵਲੌਗ ਬਣਾਉਣ ਦੀ ਖਾਤਰ ਇਹਨਾਂ ਨੇ ਕੁੜੀ ਦਾ ਕੰਟੈਂਟ ਰੱਖ ਲਿਆ। ਜੀ ਤਾਂ ਨਹੀਂ ਇਹਨਾਂ ਦਾ ਕਰਦਾ ਸੀ, ਇਹ ਕਹਿੰਦੇ ਵੀ ਚੱਲ ਵਿਊ ਤਾਂ ਲਈ ਚੱਲ ਗਏ, ਵੀਡੀਓ ਬਣਾਉਣੀਆਂ ਨਾ ਬੰਦ ਕਰਕੇ। ਚਲੋ ਜੇ ਕੁੜੀ ਆ ਗਈ ਹੁਣ ਕੁੜੀ ਹੀ ਰਹਿਣੀ, ਮੁੰਡਾ ਤਾਂ ਬਣਨ ਨਹੀਂ ਲੱਗਿਆ ਉਹ। ਬਸ ਇਹ ਹੁਣ ਤਾਂ ਆਪਦੀਆਂ ਵੀਡੀਓ ਸ਼ੂਟ ਕਰੀ ਜਾਂਦੇ ਆ, ਊਂ ਤਾਂ ਇਹਨਾਂ ਦਾ ਕੋਈ ਹਾਲ ਹੀ ਨਹੀਂ ਸੀਗਾ। ਜਿਹੜੇ ਮੁੰਡਾ ਭਾਲਦੇ ਸੀ ਕੁੜੀ ਆ ਗਈ ਆ, ਜਮਾਂ ਹੀ ਇਹਨਾਂ ਦਾ ਤਾਂ ਉਹ ਹੋਇਆ ਪਿਆ ਗਾ। ਜੋ ਜੀ ਆ ਉਹੀ ਆਉਣਾ ਹੈਗਾ। ਪਹਿਲਾਂ ਹੀ ਕੱਪੜੇ ਖਰੀਦ ਕੇ ਰੱਖ ਲਏ, ਇੰਨੇ ਡਰਾਮੇ ਪਹਿਲਾਂ ਹੀ ਕਰ ਲਏ ਸਾਰੇ। ਪਹਿਲਾਂ ਕੱਪੜੇ ਖਰੀਦਣ ਦੇ ਵਲੌਗ ਬਣਾਏ ਸੀ ਇਹਨਾਂ ਨੇ ਵੀ ਮੁੰਡਾ ਆਊਗਾ ਸਾਡੇ, ਮੁੰਡਾ ਆਊਗਾ। ਉਹ ਕੁੜੀਆਂ ਹੀ ਜੰਮ ਪਈਆਂ, ਤੇਰੇ ਵੀ ਕੁੜੀ ਜੰਮ ਪਈ, ਉਹਦੇ ਵੀ ਕੁੜੀ ਜੰਮ ਪਈ। ਹੁਣ ਟਿਕ ਗਏ। ਹੁਣ ਕਹਿੰਦੇ ਅਸੀਂ ਕੁੜੀਆਂ ਦੇ ਵੀ ਡੱਬੇ ਦਿੰਨੇ ਆ, ਸਾਨੂੰ ਖੁਸ਼ੀ ਹੋਈ ਆ। ਇਹਦਾ ਉੱਤੋਂ ਉੱਤੋਂ ਡਰਾਮੇ ਕਰੀ ਜਾਂਦੇ ਆ ਵੀ ਚੱਲ ਇਸ ਤਰੀਕੇ ਨਾਲ ਵੀ ਵਲੌਗ ਬਣ ਜੇ, ਇਸ ਨਾਲ ਵੀ ਬਣ ਜੇ ਵਲੌਗ ਬਣ, ਕੋਈ ਬਹਾਨਾ ਚਾਹੀਦਾ ਵਲੌਗ ਬਣਾਉਣ ਨੂੰ ਤੇ ਵਲੌਗ ਬਣਾ ਲੈਂਦੇ ਆ। ਮਾੜਾ ਜਿਹਾ ਕੰਟੈਂਟ ਕਿਸੇ ਵੀ ਚੀਜ਼ ਦਾ ਮਿਲ ਜੇ ਇਹਨਾਂ ਲੋਕਾਂ ਨੂੰ, ਇਹਨਾਂ ਨੇ ਉਦੋਂ ਹੀ ਮੁੱਦਾ ਚੱਕ ਦੇਣਾ। ਅੱਜ ਸਫਾਈ ਕਰਦੇ ਸੀ ਤੇ ਸਫਾਈ ਤੇ ਕੈਮਰਾ ਢੂਏ 'ਚ ਦੇ ਕੇ ਬਹਿ ਗਿਆ ਇਹਨਾਂ ਦੇ। ਕਹਿੰਦਾ ਦੇਖੋ ਜੀ ਕਿੰਨਾ ਖਲਾਰਾ ਪਿਆ ਪਿਆ। ਕੀ ਦੇਖ ਗਏ ਅਸੀਂ ਖਲਾਰੇ ਦਾ? ਜਿਹੜਾ ਲੋਕਾਂ ਦੇ ਖਲਾਰਾ ਪੈਂਦਾ ਉਹੀ ਤੁਹਾਡਾ ਪਿਆ, ਤੁਹਾਡੇ ਕਿਹੜਾ ਵੱਖਰਾ ਕੁਛ ਸੀ ਇੱਥੇ ਖੋਦੀ ਬੈਠੇ ਜਿਹੜਾ ਖਲਾਰਾ ਤੂੰ ਵਿਖਾਉਣ ਲੱਗਿਆ ਸਾਨੂੰ। ਤੂੰ ਕੈਮਰਾ ਸਾਈਡ ਤੇ ਰੱਖ ਕੇ ਕੋਈ ਕੰਮ ਕੁਮ ਕਰਾ ਲੈਂਦਾ ਇਹਨਾਂ ਦੇ ਨਾਲ। ਇਹ ਕੈਮਰਾ ਲੈ ਕੇ ਮਗਰੋਂ ਵਿਹਲੇ ਟਾਈਮ ਬੈਠ ਜਾਂਦੇ, ਜੱਕਾਂ ਵੱਢਣੀਆਂ ਸੀ ਉਦੋਂ ਵੱਢ ਲੈਂਦੇ। ਪਰ ਜੇ ਇਹ ਜਿਹੜਾ ਵਲੌਗ ਸੀ ਕੰਪਲੀਟ ਕਰਨਾ ਇਹਨਾਂ ਨੇ ਪੰਦਰਾਂ ਵੀਹ ਮਿੰਟ ਦਾ, ਫਿਰ ਐਂ ਹੀ ਕਰਨਾ ਸੀਗਾ। ਇਹ ਹੁਣ ਸਫਾਈ ਤੇ ਮੁੱਦਾ ਰੱਖਿਆ ਇਹਨਾਂ ਨੇ। ਤੇ ਫਿਰ
ਤੇ ਆਣੀ ਆ, ਹਜੇ ਛੋਟੀ ਆ ਨਾ ਉਹ ਵੀ ਵਿਚਾਰੀ।
ਹਾਂ, ਇਹ ਤਾਂ ਹੈ।
ਅਮਨ ਕੀਰਤ ਉਹਨਾਂ ਦੇ ਕੱਪੜੇ ਵਗੈਰਾ ਕੱਢੇ ਮੈਂ।
ਕੱਪੜਿਆਂ ਦਾ ਤਾਂ ਬਹੁਤ ਗਾਹ ਪਾਇਆ ਹੋਇਆ। ਆਹ ਕੋਟੀ ਮੈਂ ਕਹਿੰਦਾ ਮੇਰੇ ਵਾਲੀ ਆ।
ਤੁਹਾਡੇ ਵਾਲੀ ਇਹ ਆ ਇੱਧਰ ਹੀ ਪਈਆਂ ਇਹ।
ਹੂੰ, ਇਹ ਤਾਂ ਨਵੀਆਂ ਸ਼ਰਟ, ਆਹ ਸ਼ਰਟਾਂ ਦਾ ਤਾਂ ਹਜੇ ਪਾਈ ਨਹੀਂ ਹੋਈਆਂ। ਆਹ ਆਹ ਤਾਂ ਪਾਈ ਉਹ ਨਹੀਂ, ਇਹ ਬਾਈ ਦੀ ਲੱਗਦੀ ਮੈਨੂੰ।
ਹੂੰ ਹੂੰ।
ਕਹਿੰਦਾ ਕੋਟੀ ਤੇ ਸ਼ਰਟਾਂ ਇਹ ਮੇਰੀਆਂ ਸਾਰੀਆਂ। ਹਾਂ ਕਹਿੰਦੀ ਕੋਟੀ ਵੀ ਤੇਰੀ ਆ। ਹਾਏ ਓਏ ਰੱਬਾ, ਸਾਰਾ ਸਮਾਨ ਹੀ ਤੂੰ ਇੱਧਰ ਰੱਖੀ ਬੈਠੀ ਆ। ਹਿੱਪੋ ਨੂੰ ਤਾਂ ਪਤਾ ਹੀ ਨਹੀਂ ਹੋਣਾ ਸਮਾਨ ਦਾ ਵੀ ਇਹ ਮੇਰੇ ਖਸਮ ਦਾ ਸਮਾਨ ਆ। ਤੈਨੂੰ ਪਤਾ ਹੈਗਾ ਇਹਦਾ, ਖਸਮ ਤਾਂ ਇਹ ਤੇਰਾ ਹੀ ਬਣਿਆ ਪਿਆ। ਜਿਹੜਾ ਸਮਾਨ ਹੀ ਜਦੋਂ ਤੇਰੇ ਕੋਲੇ ਸਾਰਾ ਬੈੱਡਾਂ ਚੋਂ ਨਿਕਲਿਆ ਆਉਂਦਾ, ਕੋਟੀ ਵੀ ਸ਼ਰਟਾਂ ਵੀ। ਕਹਿੰਦਾ ਆਹ ਤਾਂ ਮੈਂ ਪਾਈ ਨਹੀਂ ਲੱਗਦੀ ਸ਼ਰਟ, ਤੈਨੂੰ ਦਿੱਤੀ ਨਹੀਂ ਹੋਣੀ ਪਾਉਣ ਨੂੰ, ਤੂੰ ਐਤਕੀ ਪਾ ਲਈ। ਜੇ ਹਿੱਪੋ ਨਾ ਨਾ ਇੱਥੇ ਆਈ ਤਾਂ ਤੂੰ ਸਾਰੀਆਂ ਸ਼ਰਟਾਂ ਪਾ ਪਾ ਕੇ ਲਾਹੀ ਜਾਈਂ। ਇਹਨੂੰ ਸਾਰਾ ਕੁਝ ਪਤਾ ਦਾਦ ਨੂੰ ਤੇਰੇ ਬਾਰੇ, ਤੇਰੀ ਕਿਹੜੀ ਚੀਜ਼ ਪਾਟੀ ਆ ਕਿਹੜੀ ਨਹੀਂ ਪਾਟੀ ਗੀ, ਕਿਹੜਾ ਤੇਰੇ ਕੋਲੇ ਕੁਛ।
ਹੂੰ
ਜਦ ਮੈਂ ਉਹ ਕਰਦੀ ਪੇਟੀ ਖੋਲਦੀ ਸੀ।
ਨਾ ਕੋਈ ਪੁਰਾਣਾ ਹੀ ਮਾਲ ਦੇਖ ਲਿਓ ਜੇ ਲੱਭਦਾ ਕੁਛ।
ਹਾਂ ਹੈ ਬਾਬਾ ਜੀ, ਪੁਰਾਣਾ ਕਿਆ ਕਿਤੇ ਉਰੇ ਗਾਗਰ ਦੱਬੀ ਵੀ।
ਤੇਰੀ ਮੰਮੀ ਤੇਰੀ ਮੰਮੀ ਦਾ ਹੀ ਦੱਬਿਆ ਹੋਊ ਇਹ ਪੁਰਾਣੀਆਂ ਟੀਵੀ।
ਹਾਂ, ਇੱਥੇ ਕਾਕਾ ਦੱਬੀ ਵੀ ਆ। ਹਾਂ, ਇੱਥੇ ਮੰਮੀ ਦਾ ਕੱਪੜ ਨਾ ਬੈੱਡ ਤਾਂ ਲੱਭ ਨਹੀਂ ਦੇ ਆ।
ਆ ਵੇਖੋ ਪਾਪਾ ਜੀ ਵੀ ਆ ਗਿਆ, ਕਿਵੇਂ ਜਵਾਕ ਚੱਕੀ ਫਿਰਦਾ ਗਾ। ਇਹ ਜੱਕਾਂ ਵੱਢੀ ਜਾਂਦੀਆਂ। ਮੈਨੂੰ ਤਾਂ ਕੋਈ ਦਿਖਿਆ ਨਹੀਂ ਖਾਸ ਵੀ ਸਾਰੇ ਵਲੌਗ ਦੇ ਵਿੱਚ ਇਹਨਾਂ ਨੇ ਕੀ ਕੀਤਾ।
ਆਹ ਹੀ ਕੰਜਰਖਾਨਾ ਕੀਤਾ ਇਹਨਾਂ ਨੇ। ਉਹ ਦਾਦੋ ਜੀ ਨੂੰ ਆਏਂ ਨਹੀਂ ਫਿਕਰ ਹੈਗਾ ਵੀ ਮੈਂ ਆਪਦਾ ਬੱਚਾ ਵੀ ਸਾਂਭ ਲਵਾਂ, ਉਹ ਬੁੜੇ ਦੀ ਗੋਦੀ ਲਾਇਆ ਤੇ ਬਸ ਇੱਕ ਵੀਡੀਓ ਬਣਾਉਣ ਦੇ ਚੱਕਰ 'ਚ ਹੀ ਤੁਰੀ ਫਿਰਦੀ ਆ। ਦਿਓਰ ਨਾਲ ਜੱਕਾਂ ਵੱਢਣ ਲੱਗੀ ਆ, ਹੋਰ ਤਾਂ ਕੋਈ ਕੰਮ ਹੈ ਨਹੀਂਗਾ। ਨਾ ਉਹ ਬੁੜੀ ਜੀ ਨੂੰ ਫਿਕਰ ਹੈਗਾ ਵੀ ਮੈਂ ਵੀ ਜਵਾਕ ਸਾਂਭਣਾ। ਬਸ ਆਹੀ ਡਰਾਮਾ ਇਹ ਕਰੀ ਜਾਂਦੇ ਆ। ਇਹਨਾਂ ਨੇ ਬਸ ਇੱਕ ਵੀਡੀਓ ਬਣਾਉਣ ਦਾ ਮੁੱਦਾ ਸਹੇੜ ਲੈਂਦੇ ਆ ਵੀ ਇੱਥੋਂ ਆਹ ਚੀਜ਼ ਆਪਾਂ ਪੂਰੀ ਕਰ ਦੇਣੀ ਅੱਜ। ਕੋਈ ਖਾਸ ਨਹੀਂ ਵਲੌਗ ਦੇ ਵਿੱਚ ਕੁਛ ਲੱਗਿਆ। ਉਧਰੋਂ ਉਹ ਕਹੀ ਜਾਂਦਾ ਹੈਗਾ ਬਾਪੂ ਇਹਨਾਂ ਦਾ, ਕਹਿੰਦਾ ਕਿ ਤੂੰ ਵੀ ਆਪਦਾ ਖਜ਼ਾਨਾ ਖੋਲ ਲੈਂਦੀ। ਕਹਿੰਦਾ ਉਹਦੇ 'ਚ ਕੀ ਗਾਗਰ 'ਚ ਇਹਨੇ ਕੀ ਨੱਪਿਆ ਸੀਗਾ, ਕੀ ਪਤਾ ਕੀ ਨੱਪੀ ਬੈਠੀ ਹੋਣੀ ਆ ਸ਼੍ਰੀਮਤੀ। ਉਹ ਦਾਦੋ ਹੋਣਾ ਨੂੰ ਥੋੜੀ ਹੱਥ ਲਾਉਣ ਦੇਊਗੀ, ਕੱਲੀ ਖੋਲੂਗੀ। ਕੀ ਪਤਾ ਕੀ ਇਹਨੇ ਲੁਕੋ ਕੇ ਰੱਖਿਆ ਹੋਣਾ ਵਿੱਚ। ਪਾਪਾ ਵੀ ਵਿੱਚ ਆਪਦੀ ਹਾਜ਼ਰੀ ਲਾ ਗਿਆ ਵੀ ਇਹਨੇ ਕਨਾ ਵਲੌਗ ਥੋੜਾ ਜਿਹਾ ਲੰਮਾ ਚੌੜਾ ਜਿਹਾ ਖਿੱਚ ਕੇ ਲੈ ਜਾਣਗੇ। ਐਂ ਨਹੀਂ ਵੀ ਜਵਾਕ ਸਾਂਭ ਲਗੇ, ਇਹ ਤਾਂ ਕੰਜਰਖਾਨੇ ਕਰੀ ਜਾਣੇ ਆ। ਆਹੀ ਕੰਜਰਖਾਨਾ ਕਰਨਾ ਸੀ ਇਹਨਾਂ ਨੇ ਇੰਨੀ ਵੀਡੀਓ ਦੇ ਵਿੱਚ, ਪੰਦਰਾਂ ਵੀਹ ਮਿੰਟ ਲੈ ਗਏ ਇਹ। ਚਲੋ ਜੀ, ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ। Thank you.